ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਰਿਸ਼ੀਕੇਸ਼ ਸ੍ਰੀ ਹੇਮਕੁੰਟ ਸਾਹਿਬ ਤੇ ਇੱਥੇ ਅੱਜ ਰੁਕਾਂਗੇ ਸ਼ਾਮ ਦੀ ਦਿਹਾੜੀ ਤੇ ਫਿਰ ਇੱਥੋਂ ਸਵੇਰ ਨੂੰ ਚੱਲਾਂਗੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਇੱਥੋਂ ਸਵੇਰੇ 5-6 ਵਜੇ ਬੱਸਾਂ ਚੱਲਦੀਆਂ ਨੇ ਤੇ ਇੱਥੇ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਹੈ ਗੱਡੀਆਂ ਦੀ। ਉਹਨਾਂ ਦਾ ਕਿਰਾਇਆ 1000 ਕੁ ਰੁਪਇਆ ਹੁੰਦਾ ਜੀ, 800 1000 ਕੁ ਰੁਪਇਆ। ਉਹ ਇੱਥੋਂ ਬੁੱਕ ਕਰਾਉਣੀ ਪੈਂਦੀ ਹੈ, ਫਿਰ ਸਵੇਰੇ ਇੱਥੇ ਚੱਲਣਾ ਪੈਂਦਾ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਲਈ। ਹੁਣ ਆਪਾਂ ਚੱਲਦੇ ਹਾਂ ਅੰਦਰ, ਅੰਦਰ ਚੱਲ ਕੇ ਦੇਖਦੇ ਹਾਂ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਤੇ ਇੱਥੋਂ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਆ ਤੇ ਇੱਥੋਂ ਇੱਕ QR code ਮਿਲਦਾ ਰਜਿਸਟ੍ਰੇਸ਼ਨ ਕਰਵਾ ਕੇ, ਉਹ ਰਜਿਸਟ੍ਰੇਸ਼ਨ ਕਰਵਾ ਕੇ ਫਿਰ ਅੱਗੇ ਜਾਣਾ ਪੈਂਦਾ। ਰਜਿਸਟ੍ਰੇਸ਼ਨ ਦੇ ਬੜੀ ਲੰਬੀ ਲਾਈਨ ਲੱਗੀ ਹੋਈ ਆ। ਰਜਿਸਟ੍ਰੇਸ਼ਨ ਕਰਵਾਵਾਂਗੇ, ਫਿਰ ਰਜਿਸਟ੍ਰੇਸ਼ਨ ਕਰਵਾ ਕੇ ਇੱਥੋਂ ਚੱਲਾਂਗੇ ਅੱਗੇ। ਅੱਗੇ ਤਾਂ ਕਿੱਥੇ, ਮਤਲਬ ਇੱਥੇ ਪਹਿਲਾਂ ਰੁਕਾਂਗੇ ਅੱਜ ਦੀ ਰਾਤ, ਫਿਰ ਇੱਥੇ ਲੰਗਰ ਪਾਣੀ ਛਕਾਂਗੇ, ਫਿਰ ਚੱਲਾਂਗੇ ਸਵੇਰੇ 5-6 ਵਜੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਲਈ। ਚਲੋ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ ਹੁਣ। ਰਜਿਸਟ੍ਰੇਸ਼ਨ ਹੋ ਗਈ ਸਾਡੀ, ਹੁਣ ਅਸੀਂ ਚੱਲਦੇ ਹਾਂ। ਤੇ ਕਮਰਾ ਲੈਣ ਗਏ ਸੀ, ਕਮਰਾ ਤਾਂ ਸਾਨੂੰ ਮਿਲਿਆ ਨਹੀਂ, ਮਤਲਬ ਹਾਲ ਮਿਲਿਆ ਬਿਲਡਿੰਗ ਦੇ ਵਿੱਚ। ਉਹ ਸਾਹਮਣੇ ਵਾਲੀ ਬਿਲਡਿੰਗ ਹੈਗੀ ਆ ਜਿਹ 'ਚ ਆਪਾਂ ਨੂੰ ਹਾਲ ਮਿਲਿਆ ਵਾ। ਆਪਾਂ ਉੱਧਰ ਚੱਲਦੇ ਹਾਂ, ਲੰਗਰ ਹਾਲ ਵੀ ਉੱਧਰ ਹੀ ਆ ਤੇ ਪਹਿਲਾਂ ਲੰਗਰ ਛਕਾਂਗੇ, ਫਿਰ ਉੱਧਰ ਜਾਵਾਂਗੇ। ਸੰਗਤ ਬਹੁਤ ਹੀ ਜ਼ਿਆਦਾ ਆਈ ਹੋਈ ਆ, ਮਤਲਬ ਬਹੁਤ ਜ਼ਿਆਦਾ ਸੰਗਤ ਆਈ ਹੈ ਐਤਕੀ ਤੇ ਆਈ ਜਾਂਦੀ ਆ, ਜਾਈ ਜਾਂਦੀ ਆ। ਹੁਣ ਆਪਾਂ ਚੱਲਦੇ ਹਾਂ, ਲੰਗਰ ਪਾਣੀ ਛਕਦੇ ਹਾਂ, ਫਿਰ ਸਵੇਰੇ ਚੱਲਾਂਗੇ 5-6 ਵਜੇ ਗੁਰਦੁਆਰਾ ਗੋਬਿੰਦ ਘਾਟ ਲਈ।
ਉੱਥੋਂ ਅਸੀਂ ਸਵੇਰੇ 6, 6:30 ਵਜੇ ਦੇ ਨਿਕਲੇ ਹੋਏ ਆ, ਬੱਸ ਦੇ ਵਿੱਚ ਬਹਿ ਗਏ ਸੀਗੇ ਤੇ ਹੁਣ ਅਸੀਂ ਆ ਲਛਮਣ ਝੂਲਾ ਕ੍ਰੋਸ ਕੀਤਾ ਵਾ। ਮਤਲਬ ਵਾਈਬ ਬਹੁਤ ਹੀ ਜ਼ਿਆਦਾ ਵਧੀਆ ਹੀ ਆ, ਆਲੇ ਦੁਆਲੇ ਦਾ ਵਿਊ ਬਹੁਤ ਹੀ ਜ਼ਿਆਦਾ ਵਧੀਆ ਵਾ, ਤੁਸੀਂ ਦੇਖ ਹੀ ਰਹੇ ਹੋ। ਮਤਲਬ ਲੰਗਰ ਵੀ ਲੱਗੇ ਹੋਏ ਨੇ ਥਾਂ ਥਾਂ 'ਤੇ। ਹੁਣ ਸਾਡੀ ਬੱਸ ਇੱਥੇ ਰੁਕੀ ਆ ਤੇ ਹੁਣ ਅਸੀਂ ਇੱਥੇ ਲੰਗਰ ਛਕਾਂਗੇ। ਮਤਲਬ ਹੋਰ ਵੀ ਲੰਗਰ ਲੱਗੇ ਹੋਏ ਨੇ, ਚਾਹ ਪਕੌੜਿਆਂ ਦਾ ਲੰਗਰ ਵੀ ਲੱਗਿਆ ਹੋਇਆ ਰਾਸਤੇ ਦੇ ਵਿੱਚ। ਰਾਸਤੇ ਵਿੱਚ ਗੁਰਦੁਆਰਾ ਸਾਹਿਬ ਵੀ ਆਉਂਦਾ, ਜਿੱਥੇ ਤੁਸੀਂ ਰੁਕ ਸਕਦੇ ਹੋ ਤੇ ਉੱਥੇ ਰੁਕ ਕੇ ਮੱਥਾ ਟੇਕ ਕੇ ਫੇਰ ਅੱਗੇ ਚੱਲਦੇ ਨੇ, ਉੱਥੇ ਤੁਸੀਂ ਲੰਗਰ ਪਾਣੀ ਖਾ ਸਕਦੇ ਹੋ। ਆਹ ਹੁਣ ਅਸੀਂ ਇੱਥੇ ਰੁਕੇ ਨੇ, ਇੱਥੇ ਲੰਗਰ ਲੱਗਿਆ ਹੋਇਆ ਸੀਗਾ ਤੇ ਉਹ ਅਸੀਂ ਛਕ ਲਿਆ। ਹੁਣ ਅਸੀਂ ਚੱਲ ਪਏ ਹਾਂ ਫੇਰ। ਯਾਨੀ ਕਿ ਵਿਊ ਬਹੁਤ ਹੀ ਜ਼ਿਆਦਾ ਵਧੀਆ ਵਾ, ਤੁਸੀਂ ਦੇਖ ਹੀ ਰਹੇ ਹੋ। ਆਹ ਦੇਖ ਲਓ, ਪਰ ਖਾਈਆਂ ਬਹੁਤ ਨੇ ਡੂੰਘੀਆਂ ਡੂੰਘੀਆਂ। ਤੇ ਆਹ ਇੱਧਰੋਂ ਪਹਾੜ ਵੀ ਕਈ ਵਾਰੀ ਡਿੱਗ ਡੁੱਗ ਜਾਂਦੇ ਨੇ। ਹੈ ਤਾਂ ਰਸਤੇ ਖਤਰਨਾਕ ਹੀ ਆ, ਮਗਰ ਮਤਲਬ ਇੱਧਰ ਦੀ ਸਰਕਾਰ ਪੂਰਾ ਮਤਲਬ ਕੰਟਰੋਲ ਰੱਖਦੀ ਆ, ਮਤਲਬ ਨਾਲ ਦੀ ਨਾਲ ਹੀ ਕਰ ਦਿੰਦੀ ਆ, ਕਰੇਨਾਂ ਵਗੈਰਾ ਹੁੰਦੀਆਂ ਨੇ ਮਤਲਬ ਕਿ ਨਾਲ ਦੀ ਨਾਲ ਕਰਨ ਲਈ। ਜੇ ਹੁੰਦਾ ਵੀ ਹੈ ਕੋਈ ਇਹੋ ਜਿਹਾ ਚੱਕਰ, ਮਤਲਬ ਕਿ ਕਰੇਨਾਂ ਨਾਲ ਰੋਡ ਕਲੀਅਰ ਕਰਵਾ ਦਿੰਦੇ ਆ ਫਿਰ ਵੀ, ਕਿ ਟ੍ਰੈਫਿਕ ਆਉਣ ਜਾਣ ਨੂੰ ਕੋਈ ਦਿੱਕਤ ਨਾ ਆਵੇ ਤੇ ਰੋਡ ਮਤਲਬ ਸਹੀ ਕਰਾ ਦਿੰਦੇ ਆ। ਰੋਡ ਵਧੀਆ ਬਣੇ ਹੋਏ ਨੇ ਰੋਡ ਵੀ। ਤੇ ਮੌਸਮ ਤਾਂ ਹੈਗਾ ਗਰਮ ਆ, ਮਗਰ ਵਾਈਬ ਆਲੇ ਦੁਆਲੇ ਦੀ ਬਹੁਤ ਵਧੀਆ, ਜਿਹੜਾ ਵਿਊ ਆ ਨਾ, ਵਿਊ ਬਹੁਤ ਵਧੀਆ। ਹੁਣ ਅਸੀਂ ਅੱਗੇ ਗੁਰਦੁਆਰਾ ਸਾਹਿਬ ਆ ਰਿਹਾ ਇੱਕ, ਉੱਥੇ ਰੁਕਾਂਗੇ। ਬਸ ਆਹ ਥੋੜ੍ਹਾ ਜਿਹਾ ਹੀ ਰਹਿ ਗਿਆ, ਓਨਾ ਚਿਰ ਤੁਸੀਂ ਵਿਊ ਦੇਖੋ। ਵਿਊ ਬਹੁਤ ਹੀ ਵਧੀਆ ਨੇ ਆਲੇ ਦੁਆਲੇ ਦਾ। ਤੁਸੀਂ ਆਇਓ ਤਾਂ ਤੁਹਾਨੂੰ ਬਹੁਤ ਹੀ ਵਧੀਆ ਲੱਗੂਗਾ। ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਲੰਗਰ ਹਾਲ ਦਮਦਮਾ ਸਾਹਿਬ, ਉੱਤਰਾਖੰਡ। ਇੱਥੇ ਰੁਕੇ ਆ, ਇੱਥੇ ਰੁਕ ਕੇ ਹੁਣ ਲੰਗਰ ਪਾਣੀ ਛਕਾਂਗੇ, ਅੱਧਾ ਘੰਟਾ ਰੁਕਾਂਗੇ, ਫਿਰ ਉਸ ਤੋਂ ਬਾਅਦ 'ਚੋਂ ਅੱਗੇ ਚੱਲਾਂਗੇ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ। ਤੁਸੀਂ ਦੇਖ ਰਹੇ ਹੋ ਟ੍ਰੈਫਿਕ ਇੱਥੋਂ ਬਹੁਤ ਆਉਂਦੀ ਜਾਂਦੀ ਆ। ਲੰਗਰ ਪਾਣੀ ਛਕ ਲਿਆ, ਆਪਾਂ ਬੱਸ 'ਚ ਬਹਿ ਗਏ ਹਾਂ ਤੇ ਹੁਣ ਚੱਲਦੇ ਹਾਂ ਅੱਗੇ। ਹਲੇ ਲੱਗਣਗੇ 1-2 ਘੰਟੇ, 1-2 ਘੰਟੇ ਤੱਕ ਪਹੁੰਚ ਜਾਂਗੇ ਆਪਾਂ। ਤੇ ਆਲਾ ਦੁਆਲਾ ਬਹੁਤ ਹੀ ਮਤਲਬ ਸ਼ਾਨਦਾਰ ਹੈਗਾ, ਗਰੀਨਰੀ ਬਹੁਤ ਆ। ਤੁਸੀਂ ਦੇਖੋ, ਮਤਲਬ ਗਰੀਨਰੀ ਤਾਂ ਇੰਨੀ ਆ ਨਾ, ਚੋਟੀਆਂ ਤਾਂ ਜਿਵੇਂ ਕਿ ਮਤਲਬ ਗਰੀਨਰੀ ਦੇ ਨਾਲ ਭਰੀਆਂ ਪਈਆਂ ਬਹੁਤ ਜ਼ਿਆਦਾ। ਤੇ ਨਾਲ ਨਾਲ ਤੁਸੀਂ ਦੇਖ ਰਹੇ ਹੋ 270-80 ਕਿਲੋਮੀਟਰ ਦਾ ਸਫ਼ਰ ਆ, ਜਿਹੜਾ ਕਿ ਬੱਸ 'ਚ ਹੀ ਕਰਨਾ ਪੈਂਦਾ। ਬੱਸ ਵੀ ਘੁੰਮ ਘੁੰਮ ਕੇ ਜਾਂਦੀ ਆ, ਫਿਰ ਬੰਦਾ ਬੈਠਾ ਬੈਠਾ ਵੀ ਥੱਕ ਜਾਂਦਾ। ਚਲੋ, ਤੁਹਾਨੂੰ ਆ ਵਿਊ ਆ ਰਿਹਾ, ਵਾਈਬ ਤੁਹਾਨੂੰ ਨੇੜਿਓਂ ਦਿਖਾਉਂਦੇ ਆ ਥੋੜ੍ਹਾ ਜਿਹਾ। ਵਿਊ ਬਹੁਤ ਹੀ ਵਧੀਆ ਵਾ, ਤੁਹਾਨੂੰ ਥੋੜ੍ਹਾ ਜਿਹਾ ਕਲੋਜ਼ ਜਾ ਕੇ ਦਿਖਾਉਂਦੇ ਆ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਦੇਖੋ, ਪਾਣੀ ਬਹੁਤ ਤੇਜ਼ ਵਹਿੰਦਾ ਇੱਥੇ। ਆਹ ਦੇਖ ਲਓ ਤੁਸੀਂ ਪਾਣੀ, ਪਰ ਵਿਊ ਬਹੁਤ ਘੈਂਟ ਆ। ਇਹ ਦੇਖੋ ਤੁਸੀਂ, ਪਾਣੀ ਦਾ ਤਾਂ ਚਲੋ ਕੋਈ ਗੱਲ ਨਹੀਂ, ਵਿਊ ਦੇਖੋ ਤੁਸੀਂ। ਬਸ ਥੋੜ੍ਹਾ ਟਾਈਮ ਰਹਿ ਗਿਆ, ਆਪਾਂ ਫਿਰ ਪਹੁੰਚ ਜਾਣਾ ਗੁਰਦੁਆਰਾ ਗੋਬਿੰਦ ਘਾਟ ਜੀ। ਫਿਰ ਤੁਹਾਨੂੰ ਉੱਥੋਂ ਸਫ਼ਰ ਕਰਾਂਗੇ ਅੱਗੇ ਦਾ ਸ਼ੁਰੂ, ਜਿਹੜਾ ਕਿ ਸਵੇਰੇ ਸ਼ੁਰੂ ਹੋਊਗਾ। ਆਹ ਦੇਖੋ, ਕਈ ਵਾਰ ਆਹ ਲਾਹ ਤਾ ਹੁਣ ਸਾਨੂੰ ਬੱਸ ਨੇ ਗੁਰਦੁਆਰਾ ਗੋਬਿੰਦ ਘਾਟ। ਬੱਸ ਥੋੜ੍ਹਾ ਜਿਹਾ ਪਿੱਛੇ ਹੀ ਲਾਹ ਦਿੰਦੀ ਹੈ, ਫਿਰ ਇੱਥੋਂ ਬੰਦੇ ਨੇ ਥੋੜ੍ਹਾ ਜਿਹਾ ਪੈਦਲ ਤੁਰ ਕੇ ਜਾਣਾ ਹੁੰਦਾ ਗੁਰਦੁਆਰਾ ਗੋਬਿੰਦ ਘਾਟ। ਜ਼ਿਆਦਾ ਦੂਰ ਵੀ ਨਹੀਂ ਹੈਗਾ, ਬਸ ਨੇੜੇ ਹੀ ਆ। ਆਹ ਦੇਖੋ, ਇਹ ਹੈ ਗੁਰਦੁਆਰਾ ਗੋਬਿੰਦ ਘਾਟ। ਉਦੋਂ ਇੱਥੇ ਵੀ ਪਾਣੀ ਆ ਗਿਆ ਸੀ ਜਦੋਂ 2012-13 ਦੇ ਵਿੱਚ ਇਹ ਸਾਰਾ ਇੱਥੇ ਪਾਣੀ ਪਾਣੀ ਹੋ ਗਿਆ ਸੀਗਾ ਜੀ। ਜਿੱਥੇ ਥੱਲੇ ਮੋਟਰਸਾਈਕਲ ਵਗੈਰਾ ਲੱਗੇ ਹੋਏ ਨੇ ਨਾ, ਉਹ ਦੇਖੋ ਉਧਰ ਥੱਲੇ ਨੂੰ, ਉਧਰ ਸਾਰਾ ਪਾਣੀ ਪਾਣੀ ਹੋ ਗਿਆ ਸੀ। ਆਹ ਦੇਖੋ, ਤੇ ਉਹ ਪੁਲ ਤੋਂ ਆਪਾਂ ਜਾਣਾ ਗੋਬਿੰਦ ਧਾਮ ਲਈ ਨੂੰ, ਸਵੇਰੇ ਚੱਲਾਂਗੇ ਉਹ ਤਾਂ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਗੋਬਿੰਦ ਘਾਟ ਤੁਰ ਕੇ। ਆਹ ਦੇਖੋ ਤੁਸੀਂ, ਸੰਗਤ ਬਹੁਤ ਆਈ ਹੋਈ ਆ ਮੋਟਰਸਾਈਕਲਾਂ ਤੇ, ਕਾਰਾਂ ਤੇ। ਆਹ ਤੁਸੀਂ ਦੇਖੋ, ਆਹ ਦੇਖੋ ਪਾਣੀ, ਕਿੱਡੀ ਘੈਂਟ ਵਾਈਬ ਆ। ਦੇਖੋ ਤੁਸੀਂ ਵਿਊ ਦੇਖੋ। ਇੱਥੇ ਆ ਕੇ ਮੌਸਮ ਠੰਡਾ ਹੋ ਜਾਂਦਾ, ਸ਼ਾਮ ਨੂੰ ਤਾਂ ਠੰਡ ਲੱਗਣ ਲੱਗ ਜਾਂਦੀ ਇੱਥੇ, ਰਾਤ ਨੂੰ ਤਾਂ ਜੀ। ਆਹ ਦੇਖੋ ਘੋੜੇ, ਖੱਚਰ, ਇੱਥੇ ਸੰਗਤਾਂ ਜਾਂਦੀਆਂ ਨੇ ਸਵੇਰ ਦੇ ਟਾਈਮ। ਆਹ ਦੇਖੋ ਤੁਸੀਂ, ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਗੋਬਿੰਦ ਘਾਟ ਦੇ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ।
ਆਹ ਦੇਖੋ ਕਿੰਨੇ ਮੋਟਰਸਾਈਕਲ ਲੱਗੇ ਹੋਏ ਨੇ। ਆਹ ਜਾਲੀਆਂ ਲਾਈਆਂ ਹੋਈਆਂ ਕਿ ਇੱਧਰ ਨੂੰ ਬੰਦੇ ਨਾ ਜਾਣ, ਬੱਚੇ ਬੁੱਚੇ ਵੀ ਹੁੰਦੇ ਆ ਕਈ ਵਾਰ ਨਾਲ। ਆਹ ਦਿਖਾਉਂਦੇ ਆ ਤੁਹਾਨੂੰ ਗੁਰਦੁਆਰਾ ਗੋਬਿੰਦ ਘਾਟ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਗੋਬਿੰਦ ਘਾਟ ਦੇ ਜੀ। ਆਇਓ। ਆਹ ਭਾਜੀ ਵੀ ਸਾਡੇ ਨਾਲ ਆਏ ਸੀਗੇ। ਆਹ ਕਰੋ ਦਰਸ਼ਨ ਗੁਰਦੁਆਰਾ ਗੋਬਿੰਦ ਘਾਟ ਦੇ ਜੀ। ਫਿਰ ਅੱਜ ਇੱਥੇ ਰੁਕਾਂਗੇ, ਫਿਰ ਇੱਥੋਂ ਸਵੇਰੇ ਸਫ਼ਰ ਸ਼ੁਰੂ ਕਰਾਂਗੇ ਗੁਰਦੁਆਰਾ ਗੋਬਿੰਦ ਧਾਮ ਲਈ ਜੀ। ਚਲੋ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਰੈਸਟ, ਫਿਰ ਤੁਹਾਨੂੰ ਦਿਖਾਵਾਂਗੇ ਤੇ ਕਰਾਵਾਂਗੇ ਦਰਸ਼ਨ।